ਹਾਂਜੀ ਕਿਸਾਨ ਭਰਾਵੋ, ਕੀ ਹਾਲ ਚਾਲ ਆ? ਸੋ ਅੱਜ ਤੁਹਾਨੂੰ ਮੈਂ ਨਗ ਦਿਖਾਉਣ ਲੱਗਾ ਦੋਸਤੋ, ਆ ਦੇਖ ਸਕਦੇ ਤੁਸੀਂ ਸਾਹਮਣੇ, ਜਿਨ੍ਹਾਂ ਦੀ ਫੁੱਲ ਵੀਡੀਓ ਕੱਲ ਨੂੰ ਆਪਣੇ ਚੈਨਲ ਉੱਪਰ ਅਪਲੋਡ ਹੋਣੀ ਆ। ਸੋ ਦੇਖ ਸਕਦੇ ਆ ਸਾਹਮਣੇ 2 ਸਾਲ ਦੀ ਝੋਟੀ। ਸੋ ਇੱਧਰ ਤੁਸੀਂ ਦੇਖ ਸਕਦੇ ਆ ਨੀਲੀ ਰਾਵੀ ਦੀ ਬੂਰੀ ਕੱਟੀ, ਇੱਧਰ ਤੁਸੀਂ ਦੇਖ ਸਕਦੇ ਆ ਦੋਸਤੋ ਵਾਈਟ ਫੇਸ ਦੀ ਕੱਟੀ, ਸਾਹਮਣੇ ਤੁਸੀਂ ਦੇਖ ਸਕਦੇ ਆ ਦੁੱਲ ਕੱਟੀ ਦੋਸਤੋ, ਇੱਧਰਲੇ ਪਾਸੇ ਦੇਖ ਸਕਦੇ ਤੁਸੀਂ ਟੇਢੇ ਕੱਟ ਵਾਲੀ ਕੱਟੀ। ਸੋ ਸਭ ਤੋਂ ਪਹਿਲਾਂ ਐਡਰੈਸ ਕਰ ਲਿਓ ਨੋਟ, ਪਿੰਡ ਅਕਾਲੀਆਂ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਧਰਮਕੋਟ, ਨੇੜੇ ਦੇ ਜਿਹੜੇ ਸ਼ਹਿਰ ਆਪਣੇ ਦੋਸਤੋ ਇਹ ਜੀਰਾ, ਮਖੂ, ਕੋੜੀ ਸਿਗਾਵਾਂ। ਸੋ ਨਾਮ ਢਿੱਲੋਂ ਵੀਰ ਤੁਸੀਂ ਕਹਿ ਕੇ ਕਿਤੇ ਵੀ ਵਿਜ਼ਿਟ ਕਰ ਸਕਦੇ ਆਪਣੇ ਘਰ, ਕਿਉਂਕਿ ਆਪਣੇ ਫਾਰਮ ਉੱਪਰ ਅਕਸਰ ਹੀ ਟੌਪ ਦੇ ਨਗੀਨੇ ਆਉਂਦੇ ਰਹਿੰਦੇ ਆ। ਜੇ ਕਿਸੇ ਨੂੰ ਇਹਨਾਂ ਦੇ ਵਿੱਚ ਤੁਸੀਂ ਕੋਈ ਵੀ ਬੱਚਾ ਤੁਹਾਨੂੰ ਪਸੰਦ ਆਵੇ ਤਾਂ ਤੁਸੀਂ ਮੇਰੇ ਨਾਲ ਸੰਪਰਕ ਕਰਨਾ ਨਾ ਭੁੱਲਿਓ। ਬਹੁਤ ਜਲਦ ਮੰਨ ਲਓ ਤੁਹਾਡੀ ਰੂਬਰੂ ਵੀਡੀਓ ਕਰਾਂਗੇ ਕੱਲ ਨੂੰ। ਸੋ ਇਹ ਆਪਣੇ ਕੋਲੇ ਪੰਜ ਨਗ ਆ ਦੋਸਤੋ ਵਿਕਾਊ। ਜੇ ਕਿਸੇ ਨੂੰ ਇਹਨਾਂ ਦੇ ਵਿੱਚੋਂ ਕੋਈ ਪਸੰਦ ਆਉਂਦੀ ਆ ਕੱਟੀ ਤਾਂ ਕਰਿਓ ਸੰਪਰਕ। ਧੰਨਵਾਦ।